ਵੀ ਅਸੀਂ ਜਿਹੜੇ ਸਾਡੇ ਅਪਾਰ ਆਈਡੀ ਸਾਡੇ ਜਵਾਕਾਂ ਦੀ ਐਲਕੇਜੀ ਯੂਕੇਜੀ ਤੋਂ ਲੈ ਕੇ ਪਹਿਲੀ ਕੱਚੀ ਤੋਂ ਲੈ ਕੇ ਵੱਡੀਆਂ ਕਲਾਸਾਂ ਤੱਕ ਸਾਡੇ ਜਵਾਕਾਂ ਦੀ ਅਪਾਰ ਆਈਡੀ ਬਣਾ ਰਹੇ ਨੇ, ਉਹਦੇ ਲਈ ਸਾਡਾ ਇਹ ਆਧਾਰ ਕਾਰਡ ਮੰਗ ਰਹੇ ਨੇ। ਆਧਾਰ ਕਾਰਡ ਦੇ ਨਾਲ ਉਹਦੇ ਨਾਲ ਇੱਕ ਬੱਚੇ ਦੇ ਮਾਂ ਜਾਂ ਬਾਪ ਦੇ ਦਸਤਖਤ ਮੰਗ ਰਹੇ ਆ, ਉਹਦੀ ਸਹਿਮਤੀ ਮੰਗ ਰਹੇ ਆ, ਉਹਦੀ ਮਨਜ਼ੂਰੀ ਮੰਗ ਰਹੇ ਆ। ਕਈ ਬਾਈਆਂ ਦੇ ਫੋਨ ਆਏ, ਉਹਦਾ ਮੈਂ ਜਵਾਬ ਦੇਣ ਲੱਗਿਆ, ਕਹਿੰਦੇ ਬਾਈ ਸਾਡੇ ਆਧਾਰ ਕਾਰਡ ਤਾਂ ਪਹਿਲਾਂ ਹੀ ਉੱਥੇ ਸਕੂਲ 'ਚ ਹੁੰਦੇ ਆ। ਬਿਲਕੁਲ, ਜਦੋਂ ਆਪਾਂ ਕੋਈ ਬੱਚਾ ਦਾਖਲ ਕਰਾਉਣੇ ਆ ਸਕੂਲ ਦੇ ਵਿੱਚ ਤਾਂ ਸਾਡੇ ਆਧਾਰ ਕਾਰਡ ਬਕਾਇਦਾ ਤੌਰ ਤੇ ਸਾਡਾ ਰਿਕਾਰਡ ਸਾਰਾ ਉਹਨਾਂ ਕੋਲੇ ਪਹਿਲਾਂ ਹੀ ਹੁੰਦਾ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ। ਸਾਡੇ ਪੈਨ ਕਾਰਡ, ਸਾਡੇ ਆਧਾਰ ਕਾਰਡ, ਸਾਡੇ ਵੋਟਰ ਕਾਰਡ, ਸਾਡੇ ਰਾਸ਼ਨ ਕਾਰਡ, ਜੋ ਵੀ ਸਾਡੀ ਆਈਡੀ ਆ ਉਹ ਸਰਕਾਰਾਂ ਕੋਲੇ ਉਹਦਾ ਡਾਟਾ, ਉਹਦਾ ਰਿਕਾਰਡ ਪਹਿਲਾਂ ਹੀ ਹੈਗਾ, ਇਹ ਕੋਈ ਦੋ ਰਾਵਾਂ ਨਹੀਂ ਆ। ਜਿਹੜੀ ਗੱਲ ਮੈਂ ਹੁਣ ਕਰਨ ਲੱਗਿਆ ਧਿਆਨ ਨਾਲ ਸੁਣ ਲਿਓ। ਤੁਹਾਡਾ ਰਿਕਾਰਡ ਹੈਗਾ, ਪਰ ਜਿਹੜੀਆਂ ਗੱਲਾਂ ਦੇ ਉੱਤੇ ਤੁਹਾਡਾ ਡਾਟਾ ਇਕੱਠਾ ਕਰਕੇ, ਤੁਹਾਡੇ ਜਵਾਕਾਂ ਦਾ ਡਾਟਾ ਇਕੱਠਾ ਕਰਕੇ ਜਿਹੜਾ ਉਹਨਾਂ ਨੇ ਤੁਹਾਡੀ ਸਹਿਮਤੀ ਲੈ ਲਈ ਹੈ, ਤੁਹਾਡੇ ਦਸਤਖਤ ਕਰਾ ਲਏ ਐ ਵੀ ਹਾਂ ਅਸੀਂ ਸਾਨੂੰ ਅਸੀਂ ਸਹਿਮਤ ਹਾਂ ਇਸ ਗੱਲ ਨਾਲ, ਸਾਨੂੰ ਮਨਜ਼ੂਰ ਹੈ, ਆਹ ਸਾਡੇ ਜਵਾਕ ਦਾ ਡਾਟਾ ਹੈ। ਸੋਨੂੰ ਕੀ ਪਤਾ ਕੱਲ ਨੂੰ ਤੁਹਾਡੇ ਬੱਚੇ ਦਾ ਡਾਟਾ ਕਿੱਥੇ ਮਿਸਯੂਜ ਹੁੰਦਾ ਹੈ, ਕਿੱਥੇ ਵਰਤਿਆ ਜਾਂਦਾ ਹੈ। ਆਪਾਂ ਪਹਿਲਾਂ ਹੀ ਉਹਦੀ ਸਹਿਮਤੀ ਦੇ ਚੁੱਕੇ ਹਾਂ ਦਸਤਖਤ ਕਰਕੇ। ਤੁਹਾਡੇ ਬੱਚੇ ਦੇ ਕੱਲ ਨੂੰ ਸਕੂਲ ਦੇ ਵਿੱਚ ਕੋਈ ਵੈਕਸੀਨ ਲਾਈ ਜਾਂਦੀ ਆ, ਕੋਈ ਦਵਾਈ ਪੀਆਈ ਜਾਂਦੀ ਹੈ, ਆਪਾਂ ਉਹਦੀ ਸਹਿਮਤੀ ਦੇ ਚੁੱਕੇ ਹਾਂ ਦਸਤਖਤ ਕਰਕੇ। ਕੱਲ ਨੂੰ ਤੁਸੀਂ ਜੇਕਰ ਕੋਰਟ ਜਾਓਗੇ, ਕਿਸੇ ਅਦਾਲਤ ਦਾ ਦਰਵਾਜ਼ਾ ਖੜਕਾਓਗੇ, ਉੱਥੇ ਸਾਰਾ ਤੁਹਾਡਾ ਰਿਕਾਰਡ ਸਾਹਮਣੇ ਆ ਜਾਣਾ ਵੀ ਆਹ ਦੇਖੋ ਜੀ, ਇਹ ਮਾਪੇ ਸਾਨੂੰ ਪਹਿਲਾਂ ਹੀ ਲਿਖ ਕੇ ਦੇ ਚੁੱਕੇ ਆ ਤੇ ਸਹਿਮਤੀ ਆਪਣੀ ਜਤਾ ਚੁੱਕੇ ਆ। ਹੁਣ ਸਮਝ ਲਓ ਗੱਲ ਨੂੰ। ਜਿਵੇਂ ਮੈਂ ਕੱਲ ਵੀ ਕਿਹਾ ਸੀ ਵੀ ਜਦੋਂ ਕਰੋਨਾ ਵੇਲੇ ਸਾਡੇ ਲੋਕ ਮਰਨ ਲੱਗੇ, ਉਸ ਵੈਕਸੀਨ ਦੇ ਖਿਲਾਫ ਕੋਰਟ 'ਚ ਗਏ, ਸੁਪਰੀਮ ਕੋਰਟ ਗਏ, ਤਾਂ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਸਾਫ਼ ਮੁੱਕਰ ਗਈ ਸੀ ਵੀ ਅਸੀਂ ਜਬਰੀ ਕਿਸੇ ਦੇ ਕੋਈ ਟੀਕਾ ਨਹੀਂ ਲਾਇਆ। ਜਦੋਂ ਵੈਕਸੀਨ ਬਣਾਉਣ ਵਾਲੀ ਕੰਪਨੀ ਆਈ, ਉੱਥੇ ਉਹਨੂੰ ਤਲਬ ਕੀਤਾ ਗਿਆ ਕੋਰਟ ਵੱਲੋਂ, ਅਦਾਲਤ ਵੱਲੋਂ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਆ ਪਲੰਦਾ ਦਿਖਾਤਾ ਸੀ ਐਡਾ ਵੀ ਆਹ ਦੇਖੋ ਜੀ, ਸਾਡੀਆਂ ਦਵਾਈਆਂ ਦੇ ਕੀ ਕੀ ਸਾਈਡ ਇਫੈਕਟ ਨੇ, ਅਸੀਂ ਲਿਖਿਆ ਹੋਇਆ ਹੈ। ਜੇ ਇਹ ਅੰਨੇ ਥੋੜੀ ਹੈ, ਇਹਨਾਂ ਨੇ ਸਾਡੇ ਸਾਈਡ ਇਫੈਕਟ ਸਾਡੀ ਵੈਕਸੀਨ ਦੇ ਪੜ੍ਹ ਕੇ ਲਵਾਉਣੇ ਸੀ। ਅਸੀਂ ਜਬਰੀ ਨਹੀਂ ਕਿਸੇ ਨੂੰ ਕਿਹਾ ਵੀ ਤੁਸੀਂ ਵੈਕਸੀਨ ਲਵਾਓ, ਤੁਸੀਂ ਟੀਕਾ ਲਵਾਓ। ਸੋ ਉੱਥੇ ਪਾਕ ਸਾਫ ਨਾਲ ਦਾ ਸਰਕਾਰ ਬਰੀ ਹੋ ਗਈ ਸੁਪਰੀਮ ਕੋਰਟ ਦੇ ਵਿੱਚ, ਤੇ ਨਾਲੇ ਜਿਹੜੀ ਵੈਕਸੀਨ ਬਣਾਉਣ ਵਾਲੀ ਕੰਪਨੀ ਸੀ ਉਹ ਬਰੀ ਹੋ ਗਈ, ਕਿਸੇ ਨੂੰ ਕੱਖ ਨਹੀਂ ਹੋਇਆ। ਅਦਾਲਤ ਨੇ ਕਹਿਤਾ ਵੀ ਹਾਂ ਤੁਸੀਂ ਭਾਈ ਦੇਖਣਾ ਸੀ, ਇਹਨਾਂ ਲਿਖਿਆ ਹੋਇਆ ਵੀ ਸਾਡੇ ਕੋਈ ਜਬਰੀ ਨਹੀਂ, ਕੋਈ ਜ਼ਰੂਰੀ ਨਹੀਂ, ਲਵਾਉਣੀ ਹੈ ਵੈਕਸੀਨ ਲਵਾਓ, ਨਹੀਂ ਲਵਾਉਣੀ ਨਾ ਲਵਾਓ। ਸਰਕਾਰ ਨੇ ਇਹ ਤੱਥ ਰੱਖਿਆ ਸੀ। ਜਦੋਂ ਕਿ ਸਰਕਾਰ ਨੇ ਦੂਜੇ ਪਾਸੇ ਕੀ ਕੀਤਾ ਸੀਗਾ ਵੀ ਤੁਸੀਂ ਤੁਹਾਡਾ ਪਾਸਪੋਰਟ ਨਹੀਂ ਬਣਨਾ, ਤੁਸੀਂ।
ਕੋਈ ਤੁਸੀਂ ਟੀਚਰ ਲੱਗੇ ਹੋ, ਤੁਸੀਂ ਪੜ੍ਹਾ ਨਹੀਂ ਸਕਦੇ, ਤੁਸੀਂ ਜਹਾਜ਼ ਨਹੀਂ ਚੜ੍ਹ ਸਕਦੇ, ਤੁਸੀਂ ਪਾਸਪੋਰਟ ਨਹੀਂ ਬਣਾ ਸਕਦੇ, ਤੁਸੀਂ ਕੋਈ ਕੰਮ ਵੀ ਜਿਹੜਾ ਤੁਸੀਂ ਜੇ ਕਰਨਾ ਹੈ ਤਾਂ ਉਦੋਂ ਪਹਿਲਾਂ ਤੁਹਾਡੇ ਲਈ ਉਹ ਕਰੋਨੇ ਦਾ ਟੀਕਾ ਲੱਗਿਆ ਹੋਣਾ ਜ਼ਰੂਰੀ ਹੈ। ਇਹ ਸਰਕਾਰ ਦੀਆਂ ਹਦਾਇਤਾਂ ਸੀ। ਉੱਥੇ ਜਾ ਕੇ ਮੁੱਕਰ ਗਈ ਸਰਕਾਰ ਕਿ ਨਹੀਂ ਜੀ, ਅਸੀਂ ਤਾਂ ਕਿਹਾ ਸੀਗਾ ਵੀ ਲਵਾਉਣਾ ਲਵਾਓ, ਨਹੀਂ ਲਵਾਉਣਾ ਨਾ ਲਵਾਓ। ਹੁਣ ਉਹੀ ਗੱਲ ਇੱਥੇ ਆ ਜਾਣੀ ਹੈ। ਇਹਨਾਂ ਨੇ ਸਾਫ਼ ਤੌਰ ਤੇ ਲਿਖਿਆ ਹੋਇਆ, ਅੱਜ ਮੈਂ ਤੁਹਾਨੂੰ ਦੱਸਣ ਲੱਗਿਆ। ਆਹ ਜਿਹੜੀ ਵੀ ਮਿਨਿਸਟਰੀ ਆਫ ਐਜੂਕੇਸ਼ਨ ਹੈ ਸੈਂਟਰ ਦੀ, ਉਹਦੀ ਵੈਬਸਾਈਟ ਚੈੱਕ ਕਰੋ, ਉਹਦੇ ਸਾਫ਼ ਤੌਰ ਤੇ ਲਿਖਿਆ ਹੋਇਆ, ਧਿਆਨ ਨਾਲ ਸੁਣ ਲਓ, ਤੁਸੀਂ ਆਪ ਵੀ ਪੜ੍ਹ ਲਿਓ। Creating an APAAR I D is not mandatory for any child in any kind of school and is being created only with the consent of the parent or guardian. ਅੱਗੇ ਲਿਖਿਆ ਵਾ, student cannot be forced to create an APAAR I D. ਉਹ ਕਹਿੰਦੇ ਜ਼ਰੂਰੀ ਨਹੀਂ ਹੈਗੀ ਇਹ, ਬ- ਮਾਪਿਆਂ ਦਾ ਕੰਸੈਂਟ ਲਿਆ ਜਾਊਗਾ, ਮਾਪਿਆਂ ਦੀ ਸਹਿਮਤੀ ਲਈ ਜਾਊਗੀ। ਜੇ ਮਾਪੇ ਸਹਿਮਤ ਆ ਤਾਂ ਤੁਹਾਡੀ ਜਿਹੜੀ ਇਹ ਆਪਣੀ ਅਪਾਰ ਆਈਡੀ ਤੁਹਾਡੇ ਬੱਚੇ ਦੀ ਬਣਨੀ ਆ, ਜੇ ਮਾਪੇ ਨਹੀਂ ਸਹਿਮਤ ਹੈਗੇ ਤਾਂ ਤੁਹਾਡੀ ਅਪਾਰ ਆਈਡੀ ਨਹੀਂ ਬਣਨੀ। ਇਸੇ ਨੂੰ ਲੈ ਕੇ ਅੱਜ ਮੈਂ ਡੀਓ ਮਾਨਸਾ ਨਾਲ ਮੇਰੀ ਫੋਨ ਤੇ ਗੱਲ ਹੋਈ ਮੈਡਮ ਦੇ ਨਾਲ। ਡੀਓ ਬਠਿੰਡਾ ਨੂੰ ਮੈਂ ਮੈਡਮ ਨੂੰ ਮਿਲ ਕੇ, ਮੈਂ ਰਾਹ ਦੇ ਵਿੱਚ ਹੀ ਆ, ਮੈਂ ਮਿਲ ਕੇ ਆਇਆ ਡੀਓ ਬਠਿੰਡਾ ਨੂੰ ਮੈਡਮ ਨੂੰ। ਤੇ ਉਸ ਤੋਂ ਬਾਅਦ ਮੇਰੀ ਡੀਪੀਆਈ ਨਾਲ ਗੱਲ ਹੋਈ, ਐਜੂਕੇਸ਼ਨ ਨਾਲ। ਡੀਪੀਆਈ ਨੇ ਮੈਨੂੰ ਇੱਕ ਗੱਲ ਕਹਿ ਦਿੱਤੀ, ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ ਹੈਗਾ, ਇਹ ਗੱਲ ਤਾਂ ਤੁਸੀਂ ਸੈਕਟਰੀ ਸਾਹਿਬ ਨਾਲ ਗੱਲ ਕਰੋ। ਮੈਨੂੰ ਡੀਓ ਮਾਨਸਾ ਨੇ ਵੀ ਇਹ ਗੱਲ ਕਹੀ ਤੇ ਮੈਨੂੰ ਡੀਓ ਬਠਿੰਡਾ ਨੇ ਵੀ ਇਹ ਗੱਲ ਕਹੀ ਹੈ ਕਿ ਸਾਨੂੰ ਤਾਂ ਨਹੀਂ ਜੀ ਪਤਾ, ਸਾਨੂੰ ਤਾਂ ਜੋ ਸਰਕਾਰ ਦੀਆਂ ਹਦਾਇਤਾਂ ਨੇ, ਤੁਸੀਂ ਉੱਪਰ ਗੱਲ ਕਰ ਲਓ, ਅਸੀਂ ਉਹ ਇੰਨ ਬਿੰਨ ਲਾਗੂ ਕਰ ਰਹੇ ਹਾਂ। ਤੇ ਉਹ ਸਕੂਲਾਂ ਨੂੰ ਚਿੱਠੀਆਂ ਲਿਖ ਰਹੇ ਨੇ ਜਬਰੀ ਤੌਰ ਤੇ ਵੀ ਤੁਸੀਂ ਅਪਾਰ ਆਈਡੀ ਬੱਚਿਆਂ ਦੀ ਬਣਾ ਕੇ ਦੇਣੀ ਆ। ਜੋ ਸਰਕਾਰ, ਪੰਜਾਬ ਸਰਕਾਰ, ਜੋ ਸੈਂਟਰ ਆਪਣੀਆਂ ਪਾਲਿਸੀਆਂ, ਨੀਤੀਆਂ ਐਜੂਕੇਸ਼ਨ ਦੇ ਸਬੰਧ ਦੇ ਵਿੱਚ, ਖੇਤੀ ਦੇ ਸਬੰਧ 'ਚ ਲਾਗੂ ਕਰਨਾ ਚਾਹੁੰਦੀ ਆ, ਉਹਨੂੰ ਪੰਜਾਬ ਸਰਕਾਰ ਇਨ ਬਿਨ, ਪੰਜਾਬ ਦਾ ਮੁੱਖ ਮੰਤਰੀ ਦੀ ਸਰਕਾਰ ਉਹ ਪੰਜਾਬ 'ਚ ਲਾਗੂ ਕਰ ਰਹੇ ਨੇ। ਇਹ ਕੋਈ ਵਿਰੋਧ ਉਹਦਾ ਨਹੀਂ ਕਰ ਰਹੇ। ਜਦੋਂ ਕਿ ਦੱਖਣ ਦੇ ਵਿੱਚ ਜਾਂ ਬੰਗਾਲ ਦੇ ਵਿੱਚ ਇਹਦਾ ਨਿਊ ਐਜੂਕੇਸ਼ਨ ਪਾਲਿਸੀ ਦਾ ਵਿਰੋਧ ਹੋਇਆ ਵੱਡੇ ਪੱਧਰ ਤੇ। ਉਹ ਕਿਉਂ ਹੋਇਆ, ਮੈਂ ਅੱਗੇ ਜਾ ਕੇ ਦੱਸਦਾ। ਜਿਹੜੀ ਗੱਲ ਮੇਰੀ ਹੋਈ ਆ ਅੱਜ, ਉਸ ਅਖੀਰ ਤੋਂ ਬਾਅਦ ਜਦੋਂ ਮੈਨੂੰ ਡੀਓ ਨੇ ਕਹਿਤਾ ਵੀ ਡੀਪੀਆਈ ਨਾਲ ਗੱਲ ਕਰੋ, ਮੈਂ ਡੀਪੀਆਈ ਨਾਲ ਗੱਲ ਕੀਤੀ। ਉਹ ਕਹਿੰਦੇ ਸਾਨੂੰ ਨਹੀਂ ਪਤਾ, ਉੱਪਰ ਗੱਲ ਕਰੋ ਸੈਕਟਰੀ ਐਜੂਕੇਸ਼ਨ ਨਾਲ। ਸੈਕਟਰੀ ਐਜੂਕੇਸ਼ਨ ਆਪਣੇ ਹੈਗੇ ਨੇ ਯਾਦਵ ਜੀ ਸ਼ਾਇਦ, ਉਹਨਾਂ ਨਾਲ ਮੇਰੀ ਗੱਲ ਹੋਈ, ਕਮਲ ਕਿਸ਼ੋਰ ਯਾਦਵ ਜੀ। ਮੈਂ ਕਿਹਾ ਸੈਕਟਰੀ ਸਾਹਿਬ, ਜਿਹੜੀ ਅਪਾਰ ਆਈਡੀ ਬਣ ਰਹੀ ਆ, ਇਹਦੇ ਬਾਰੇ ਤੁਹਾਡੇ ਕੋਲੇ ਕੋਈ ਮਿਨਿਸਟਰੀ ਆਫ ਐਜੂਕੇਸ਼ਨ ਦਾ ਕੋਈ ਸੈਂਟਰ ਦੀ ਦਾ ਕੋਈ ਤੁਹਾਡੇ ਕੋਲੇ ਇਹਦਾ ਕੋਈ ਸਾਨੂੰ ਦੇ ਸਕਦੇ ਹੋ ਕੋਈ ਆਰਡਰ ਵਗੈਰਾ?
ਤਾਂ ਉਹ ਸਾਫ਼ ਮਨਾ ਕਰ ਗਏ, ਤਾਂ ਜੀ ਗਾਈਡਲਾਈਨ 'ਚ ਲਿਖਿਆ ਹੋਇਆ, ਤੁਸੀਂ ਪੜ੍ਹ ਲਓ। ਮੈਂ ਕਿਹਾ ਪਰ ਗਾਈਡਲਾਈਨ ਤਾਂ ਇਹ ਕਹਿੰਦੀ ਆ ਵੀ ਅਪਾਰ ਆਈਡੀ ਬਣਾਉਣ ਬਣਾਉਣੀ ਮੈਂਡੇਟਰੀ ਨਹੀਂ ਹੈਗੀ, ਕੰਪਲਸਰੀ ਨਹੀਂ ਹੈਗੀ, ਜ਼ਰੂਰੀ ਨਹੀਂ ਹੈਗੀ। ਜੇ ਤੁਸੀਂ ਸਹਿਮਤ ਤਾਂ ਬਣਾ ਲਓ, ਨਹੀਂ ਸਹਿਮਤ ਤੁਸੀਂ ਨਾ ਬਣਾਓ। ਤਾਂ ਜਾਣੇ ਐਜੂਕੇਸ਼ਨ ਜਿਹੜਾ ਆਪਣਾ ਸੈਕਟਰੀ ਆ ਸਿੱਖਿਆ ਵਿਭਾਗ ਦਾ ਜਾਦਵ ਜੀ, ਉਹਨੇ ਕੋਈ ਸਾਫ਼ ਗੱਲ ਮੇਰੇ ਨਾਲ ਨਹੀਂ ਕੀਤੀ। ਗੱਲ ਨੂੰ ਸਾਰਿਆਂ ਨੂੰ ਸੈਕਟਰੀ ਸਾਹਿਬ ਗੋਲ ਕਰੀ ਗਏ ਆ, ਉਹਨਾਂ ਨੇ ਕੋਈ ਸਾਫ਼ ਤੇ ਸਪਸ਼ਟ ਇਹਦਾ ਜਵਾਬ ਨਹੀਂ ਦਿੱਤਾ ਵੀ ਇਹਦਾ ਜੀ ਗਾਈਡਲਾਈਨਾਂ ਨੇ ਜੀ। ਗਾਈਡਲਾਈਨ ਤਾਂ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੱਤੀ, ਤੁਸੀਂ ਆਪ ਵੈਬਸਾਈਟ ਚੱਕ ਕੇ ਪੜ੍ਹ ਲਿਓ। ਤੇ ਮੈਂ ਸਕੂਲਾਂ 'ਚ ਵੀ ਗਿਆ ਅੱਜ ਕਈਆਂ 'ਚ, ਤੇ ਮੈਂ ਸਕੂਲਾਂ ਦੇ ਵਿੱਚੋਂ ਵੀ ਪੁੱਛ ਕੇ ਆਇਆ ਵੀ ਇਹ ਮੈਂਡੇਟਰੀ ਹੈ, ਜ਼ਰੂਰੀ ਨਹੀਂ ਹੈ, ਇਹ ਬੱਚੇ ਦੇ ਮਾਪਿਆਂ ਤੇ ਨਿਰਭਰ ਹੈ ਤੁਸੀਂ ਬਣਾਉਣਾ ਆਪਣੇ ਬੱਚੇ ਦਾ ਅਪਾਰ ਆਈਡੀ ਜਾਂ ਨਹੀਂ ਬਣਾਉਣਾ। ਹੁਣ ਇਹਦਾ ਇੱਕ ਹੋਰ ਸਮਝਣ ਦੀ ਲੋੜ ਹੈ, ਇੱਕ ਇਹ ਵਰਤਾਂਤ ਇਹ ਸਿਰਜ ਰਹੇ ਨੇ। ਮੈਨੂੰ ਜਿਵੇਂ ਗੱਲ ਕੀਤੀ ਮੈਂ ਕਿ ਡੀਓ ਨਾਲ ਜਾਂ ਮੇਰੀ ਸੈਕਟਰੀ ਨਾਲ ਗੱਲ ਹੋਈ, ਦੇਖੋ ਜੀ ਬੱਚੇ ਦਾ ਕੋਈ ਕੱਲ੍ਹ ਨੂੰ ਡਾਕੂਮੈਂਟ ਗੁੰਮ ਜਾਂਦਾ ਜੀ ਤਾਂ ਸੌਖਾ ਲੱਭ ਜਾਂਦਾ ਜੀ। ਯਾਨੀ ਇਸ ਤਰ੍ਹਾਂ ਵੀ ਤੁਹਾਡੇ ਡਾਕੂਮੈਂਟ ਤੁਸੀਂ ਚੱਕੇ ਫਿਰੋਗੇ ਨਾਲ ਬੱਸਾਂ 'ਚ ਜਾਂ ਗੱਡੀਆਂ ਜਾਂ ਮੋਟਰਸਾਈਕਲਾਂ ਦੇ, ਆਪਾਂ ਕੋਈ ਅਪਲਾਈ ਕਰਨ ਜਾਂਦੇ ਆ ਕਦੇ ਨਾਲ ਡਾਕੂਮੈਂਟ ਲਿਜਾਣੇ ਪੈਂਦੇ ਆ, ਤੁਹਾਨੂੰ ਲੋੜ ਹੀ ਨਹੀਂ ਪੈਣੀ, ਤੁਹਾਡੀ ਇੱਕ ਆਈਡੀ ਬਣੀ ਹੋਊਗੀ। ਇਹ ਦੇਖਣ ਨੂੰ ਬਹੁਤ ਵਧੀਆ ਗੱਲ ਲੱਗਦੀ ਆ ਮੈਨੂੰ ਵੀ, ਤੁਹਾਨੂੰ ਵੀ, ਹਰ ਇੱਕ ਨੂੰ ਵੀ, ਹਾਂ ਯਾਰ ਲੱਖਾ ਦਾ ਬਿਨਾਂ ਗੱਲ ਤੋਂ ਰੌਲਾ ਪਾਉਂਦਾ, ਇਹ ਤਾਂ ਬਹੁਤ ਵਧੀਆ ਗੱਲ ਹੈ। ਜੇ ਸਾਡੇ ਡਾਕੂਮੈਂਟ ਇੱਕ ਥਾਂ ਸੰਭੇ ਹੋਣਗੇ, ਅਸੀਂ ਜਾ ਕੇ ਉਸ ਆਈਡੀ ਚੋਂ ਕੱਢ ਲਾਂਗੇ ਨਾਲ ਦੀ ਨਾਲ। ਮਸਲਾ ਇਹ ਨਹੀਂ ਹੈਗਾ, ਇੰਨਾ ਸੌਖਾ ਨਹੀਂ ਹੈਗਾ, ਇਹਨੂੰ ਧਿਆਨ ਨਾਲ ਸਮਝ ਲਓ ਗੱਲ ਨੂੰ। ਅਸਲ ਦੇ ਵਿੱਚ ਸਭ ਤੋਂ ਵੱਡੀ ਗੱਲ ਕੀ ਆ, ਸਿੱਧੇ ਰੂਪ ਦੇ ਵਿੱਚ ਸੈਂਟਰ ਐਜੂਕੇਸ਼ਨ ਪਾਲਿਸੀ ਦੇ ਵਿੱਚ ਸੂਬਿਆਂ ਦੇ ਉੱਤੇ ਲਾਗੂ ਕਰ ਰਹੇ ਆ ਆਪਣੇ ਧੱਕੇ ਨਾਲ, ਜਦੋਂ ਕਿ ਸਟੇਟ ਸਬਜੈਕਟ ਹੈ ਸਿੱਖਿਆ, ਐਜੂਕੇਸ਼ਨ, ਇਹ ਸੂਬੇ ਦੇ ਅਧਿਕਾਰ ਖੇਤਰ ਚ ਆਉਂਦਾ ਹੈ ਕਿ ਸੂਬੇ ਨੇ ਤੈਅ ਕਰਨਾ ਹੈ, ਇੱਕ ਰਾਜ ਨੇ ਤੈਅ ਕਰਨਾ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਕਿਹੜਾ ਸਿਲੇਬਸ ਪੜ੍ਹਾਉਣਾ ਹੈ, ਕਿਹੜੀ ਹਿਸਟਰੀ ਪੜ੍ਹਾਉਣੀ ਹੈ, ਕਿਹੜਾ ਤੁਸੀਂ ਲਿਟਰੇਚਰ ਪੜ੍ਹਾਉਣਾ ਹੈ। ਇਹ ਸੂਬੇ ਦੀ ਸਰਕਾਰ ਨੇ ਤੈਅ ਕਰਨਾ ਹੁੰਦਾ। ਹੁਣ ਸੂਬਿਆਂ ਨੂੰ ਪਾਸੇ ਕਰਕੇ ਸੈਂਟਰ ਸਿੱਧਾ ਦਖਲਅੰਦਾਜ਼ੀ ਕਰ ਰਿਹਾ ਹੈ ਸਿੱਖਿਆ ਨੀਤੀ ਦੇ ਉੱਤੇ। ਉਹ ਜਿਹੜਾ ਲੈ ਕੇ ਆਇਆ ਵੀਹ ਸੌ ਵੀਹ ਦੀ ਨੀਤੀ, ਉਹਨੂੰ ਆਪਣੇ ਪੂਰੇ ਜ਼ੋਰ ਨਾਲ ਇਹਨਾਂ ਨੇ ਲਾਗੂ ਕਰਤਾ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਨਾਲ ਮਿਲ ਕੇ ਸਕੂਲਾਂ 'ਚ, ਕਾਲਜਾਂ 'ਚ, ਯੂਨੀਵਰਸਿਟੀਆਂ ਦੇ ਵਿੱਚ। ਹੁਣ ਇੱਥੇ ਕੀ ਗੜਬੜਾਂ ਹੋਣੀਆਂ? ਇੱਕ ਤਾਂ ਤੁਹਾਨੂੰ ਮੈਂ ਦੱਸਤਾ ਵੀ ਇਹਦਾ ਇਹ ਖਤਰਾ ਭਰਾਵੋ, ਤੁਹਾਡੇ ਬੱਚੇ ਦਾ ਕੱਲ੍ਹ ਨੂੰ ਕਿਤੇ ਵੀ ਕੋਈ ਡਾਟਾ ਮਿਸਯੂਜ਼ ਹੁੰਦਾ, ਤੁਸੀਂ ਲਿਖ ਕੇ ਦੇ ਚੁੱਕੇ ਹੋਵੋਗੇ, ਤੁਸੀਂ ਕਿਤੇ ਕੋਈ ਚਾਰਾਜੋਈ ਤੁਹਾਡੀ ਚੱਲਣੀ ਨਹੀਂ, ਕਾਨੂੰਨੀ ਪ੍ਰਕਿਰਿਆ 'ਚ ਤੁਸੀਂ।